ਹਾਂਜੀ, ਅਸੀਂ ਜੀ ਅੱਜ ਮਾਨਯੋਗ S S P Shri Gurleet Singh Khurana I P S ਜੀ ਦੀ ਰਹਿਨੁਮਾਈ ਹੇਠ ਜਿਹੜੀਆਂ ਸਾਡੀਆਂ ਟੀਮਸ ਕੰਮ ਕਰ ਰਹੀਆਂ ਸੀ, ਅੱਜ ਮੋਰਿੰਡੇ ਅਸੀਂ ਸਾਰੀ ਟੀਮ ਸਾਡੀ ਇਕੱਠੀ ਹੈ, ਜਿਹਦੇ ਵਿੱਚ ਦੋ ਡੀਐਸਪੀ ਸਾਹਿਬਾਨ ਨੇ, ਸਾਡੇ ਐਸਐਚਓਜ਼ ਨੇ, D S P sub division Chamkaur Sahib, D S P sub division Morinda, ਤੇ ਇਹ ਅਸੀਂ ਸਾਰੀ ਫੋਰਸ ਇਕੱਠੀ ਕੀਤੀ ਹੈ, ਤਕਰੀਬਨ ਪੰਤਾਲੀ ਜਿਹੜੇ ਸਾਡੇ ਕੋਲ ਨਾਲ ਜਵਾਨ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਲਈ। ਇਹ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਹੈ, ਇਹਦੇ 'ਚ ਅਸੀਂ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਦਾ ਏਰੀਆ, ਰੇਲਵੇ ਸਟੇ ਬੱਸ ਸਟੈਂਡ ਦੀ ਬੈਕ ਸਾਈਡ ਦਾ ਏਰੀਆ, then ਜਿਹੜੇ ਹੋਰ ਡਰੱਗ ਹੌਟਸਪੌਟਸ ਹੈਗੇ ਨੇ ਮੋਰਿੰਡਾ ਦੇ, ਚਮਕੌਰ ਸਾਹਿਬ ਦੇ, ਉੱਥੇ ਸਰਚ ਕਰਾਈ ਹੈ, ਜਿਹਦੇ 'ਚ ਕੁਝ ਪਿੰਡ ਵੀ ਕਵਰ ਕੀਤੇ ਗਏ ਨੇ। ਔਰ ਰੀਸੈਂਟਲੀ ਚਮਕੌਰ ਸਾਹਿਬ ਤੋਂ ਜਿਹੜੀ ਅਠਤਾਲੀ ਗ੍ਰਾਮ ਹੈਰੋਇਨ ਦੀ ਵੀ ਰਿਕਵਰੀ ਹੋਈ ਹੈ ਕਾਸੋ ਦੇ ਦੌਰਾਨ। ਤੇ ਸਰਚ ਹਲੇ ਮੁਹਿੰਮ ਜਿਹੜੀ ਅੱਜ ਜਾਰੀ ਹੈ, ਸਾਡੀਆਂ ਟੀਮਸ ਬਾਕੀ ਦੇ ਏਰੀਆਜ਼ ਨੂੰ ਵੀ ਡੋਮੀਨੇਟ ਕਰ ਰਹੀਆਂ ਨੇ ਤੇ ਇਹਦੀ ਜਿਹੜੀ ਟੋਟਲ ਰਿਕਵਰੀ ਹੋਏਗੀ, ਅਸੀਂ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਬਟ ਇਹਦੇ ਨਾਲ ਕੀ ਹੈ, ਆਪਰੇਸ਼ਨ ਦੇ ਨਾਲ ਇਹਦੇ 'ਚ ਚੈਕਿੰਗ ਵੀ ਹੋ ਰਹੀ ਹੈ, ਸਰਚ ਵੀ ਹੋ ਰਹੀ ਹੈ, ਜਿਹੜੀ ਫੋਰਸ ਦੀ ਡੋਮੀਨੇਸ਼ਨ ਏਰੀਆ ਦੇ ਵਿੱਚ ਬਾਕੂ ਸਾਰੇ ਪਾਸੇ ਹੈ ਔਰ Presence ਇਨਸ਼ੋਰ ਕਰ ਰਹੇ ਹਾਂ ਕਿ ਮਾਹੌਲ ਜਿਹੜਾ ਹੈਗਾ ਸ਼ਾਂਤੀਮਈ ਰੱਖਿਆ ਜਾਵੇ ਔਰ ਜਿਹੜਾ ਪੁਲਿਸ ਦਾ ਇਸੇ ਤਰੀਕੇ ਨਾਲ ਦਬਦਬਾ ਬਣਿਆ ਰਹੇ। ਔਰ ਸਾਨੂੰ ਇਹਦੇ 'ਚ ਲੋਕਾਂ ਤੋਂ ਵੀ ਖੂਬ ਕੋਆਪਰੇਸ਼ਨ ਮਿਲੀ ਹੈ ਔਰ ਇਸੇ ਤਰੀਕੇ ਨਾਲ ਹੀ ਜਿਹੜੀ ਪੁਲਿਸ ਟੀਮ ਸਾਡੀ ਨਿਰੰਤਰ ਕਾਰਗੁਜ਼ਾਰੀ ਆਪਦੀ ਅਮਲ 'ਚ ਲਿਆਉਂਦੀ ਰਹੇਗੀ। ਹਾਂਜੀ, ਅਸੀਂ ਜੀ ਅੱਜ ਮਾਨਯੋਗ ਐਸਐਸਪੀ ਸ਼੍ਰੀ ਗੁਰਲੀਤ ਸਿੰਘ ਖੁਰਾਣਾ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਜਿਹੜੀਆਂ ਸਾਡੀਆਂ ਟੀਮਸ ਕੰਮ ਕਰ ਰਹੀਆਂ ਸੀ, ਅੱਜ ਮੋਰਿੰਡੇ ਅਸੀਂ ਸਾਰੀ ਟੀਮ ਸਾਡੀ ਇਕੱਠੀ ਹੈ, ਜਿਹਦੇ ਵਿੱਚ ਦੋ ਡੀਐਸਪੀ ਸਾਹਿਬਾਨ ਨੇ, ਸਾਡੇ ਐਸਐਚਓਜ਼ ਨੇ, D S P sub division Chamkaur Sahib, D S P sub division Morinda, ਤੇ ਇਹ ਅਸੀਂ ਸਾਰੀ ਫੋਰਸ ਇਕੱਠੀ ਕੀਤੀ ਹੈ, ਤਕਰੀਬਨ ਪੰਤਾਲੀ ਜਿਹੜੇ ਸਾਡੇ ਕੋਲ ਨਾਲ ਜਵਾਨ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਲਈ। ਇਹ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਹੈ, ਇਹਦੇ 'ਚ ਅਸੀਂ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਦਾ ਏਰੀਆ, ਰੇਲਵੇ ਸਟੇ ਬੱਸ ਸਟੈਂਡ ਦੀ ਬੈਕ ਸਾਈਡ ਦਾ ਏਰੀਆ, then ਜਿਹੜੇ ਹੋਰ ਡਰੱਗ ਹੌਟਸਪੌਟਸ ਹੈਗੇ ਨੇ ਮੋਰਿੰਡਾ ਦੇ, ਚਮਕੌਰ ਸਾਹਿਬ ਦੇ, ਉੱਥੇ ਸਰਚ ਕਰਾਈ ਹੈ, ਜਿਹਦੇ 'ਚ ਕੁਝ ਪਿੰਡ ਵੀ ਕਵਰ ਕੀਤੇ ਗਏ ਨੇ। ਔਰ ਰੀਸੈਂਟਲੀ ਚਮਕੌਰ ਸਾਹਿਬ ਤੋਂ ਜਿਹੜੀ ਅਠਤਾਲੀ ਗ੍ਰਾਮ ਹੈਰੋਇਨ ਦੀ ਵੀ ਰਿਕਵਰੀ ਹੋਈ ਹੈ ਕਾਸੋ ਦੇ ਦੌਰਾਨ। ਤੇ ਸਰਚ ਹਲੇ ਮੁਹਿੰਮ ਜਿਹੜੀ ਅੱਜ ਜਾਰੀ ਹੈ, ਸਾਡੀਆਂ ਟੀਮਸ ਬਾਕੀ ਦੇ ਏਰੀਆਜ਼ ਨੂੰ ਵੀ ਡੋਮੀਨੇਟ ਕਰ ਰਹੀਆਂ ਨੇ ਤੇ ਇਹਦੀ ਜਿਹੜੀ ਟੋਟਲ ਰਿਕਵਰੀ ਹੋਏਗੀ, ਅਸੀਂ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਬਟ ਇਹਦੇ ਨਾਲ ਕੀ ਹੈ, ਆਪਰੇਸ਼ਨ ਦੇ ਨਾਲ ਇਹਦੇ 'ਚ ਚੈਕਿੰਗ ਵੀ ਹੋ ਰਹੀ ਹੈ, ਸਰਚ ਵੀ ਹੋ ਰਹੀ ਹੈ, ਜਿਹੜੀ ਫੋਰਸ ਦੀ ਡੋਮੀਨੇਸ਼ਨ ਏਰੀਆ ਦੇ ਵਿੱਚ ਬਾਕੂ ਸਾਰੇ ਪਾਸੇ ਹੈ ਔਰ Presence ਇਨਸ਼ੋਰ ਕਰ ਰਹੇ ਹਾਂ ਕਿ ਮਾਹੌਲ ਜਿਹੜਾ ਹੈਗਾ ਸ਼ਾਂਤੀਮਈ ਰੱਖਿਆ ਜਾਵੇ ਔਰ ਜਿਹੜਾ ਪੁਲਿਸ ਦਾ ਇਸੇ ਤਰੀਕੇ ਨਾਲ ਦਬਦਬਾ ਬਣਿਆ ਰਹੇ। ਔਰ ਸਾਨੂੰ ਇਹਦੇ 'ਚ ਲੋਕਾਂ ਤੋਂ ਵੀ ਖੂਬ ਕੋਆਪਰੇਸ਼ਨ ਮਿਲੀ ਹੈ ਔਰ ਇਸੇ ਤਰੀਕੇ ਨਾਲ ਹੀ ਜਿਹੜੀ ਪੁਲਿਸ ਟੀਮ ਸਾਡੀ ਨਿਰੰਤਰ ਕਾਰਗੁਜ਼ਾਰੀ ਆਪਦੀ ਅਮਲ 'ਚ ਲਿਆਉਂਦੀ ਰਹੇਗੀ।